ਪਾਠ 6ਵਾਂ, ਆਪ ਨਾ ਮਰੀਏ ਸਵਰਗ ਨਾ ਜਾਈਏ। ਉਦੇਸ਼ ਆਪਣਾ ਕੰਮ ਆਪ ਕਰਨ ਲਈ ਪ੍ਰੇਰਿਤ ਕਰਨਾ। ਇੱਕ ਚਿੜੀ ਨੇ ਕਣਕਾਂ ਦੀ ਪੈਲੀ 'ਚ ਆਲਣਾ ਆਣ ਬਣਾਇਆ, ਵਿੱਚ ਉਸਦੇ ਬੋਟਾਂ ਨਾਲ ਰਹਿਣਾ ਉਸ ਸੁਹਾਇਆ। ਹੋਈਆਂ ਫਸਲਾਂ ਜਦ ਸੋਨੇ ਰੰਗੀਆਂ, ਕਿਸਾਨ ਪੁੱਤਰ ਨਾਲ ਆਇਆ। ਕਹਿਣ ਲੱਗਾ, ਪੁੱਤਰ ਆਪਣੇ ਨੂੰ ਦੇਖ ਆਪਣਾ ਸਰਮਾਇਆ। ਆਈ ਹੈ ਇਹਨਾਂ ਫਸਲਾਂ ਨੂੰ ਹੁਣ ਕੱਟਣ ਦੀ ਵਾਰੀ, ਵੇਚ ਕੇ ਫਸਲ ਇਹ ਸਾਰੀ ਧਨ ਨਾਲ ਭਰ ਲੈਣੀ ਅਲਮਾਰੀ। ਇਸੇ ਖਾਤਰ ਮਾਮੇ ਤੇਰਿਆਂ ਨੂੰ ਸੁਨੇਹਾ ਇਹ ਪਹੁੰਚਾਇਆ, ਆ ਜਾਣਗੇ ਕੱਟਣ ਫਸਲ ਨੂੰ, ਉਹਨਾਂ ਨੇ ਹੈ ਫਰਮਾਇਆ। ਚੀਂ ਚੀਂ ਕਰਕੇ ਨਿੱਕੇ ਬੋਟਾਂ ਮਾਂ ਚਿੜੀ ਨੂੰ ਆਖ ਸੁਣਾਇਆ, ਜਿਹੜਾ ਉਹਨਾਂ ਨੇ ਕੰਨੀ ਸੁਣਿਆ ਮਾਂ ਤਾਈਂ ਪਹੁੰਚਾਇਆ। ਕਹਿਣ ਲੱਗੇ, ਲੈ ਸੁਣਨੀ ਮਾਏ, ਜੋ ਅਸਾਂ ਸੁਣਿਆ ਤੂੰ ਵੀ ਸੁਣ ਲੈ ਮਾਏ। ਅੱਜ ਕਿਸਾਨ ਨਾਲ ਪੁੱਤਰ ਦੇ ਖੇਤਾਂ ਦੇ ਵਿੱਚ ਆਇਆ, ਦੇਖ ਕੇ ਦੂਰ ਦੁਰਾਡੇ ਖੇਤ ਨੂੰ ਪੁੱਤ ਨੂੰ ਇਹ ਫਰਮਾਇਆ, ਕੱਲ ਤੇਰਿਆਂ ਮਾਮਿਆਂ ਨੇ ਹੈ ਖੇਤਾਂ ਦੇ ਵਿੱਚ ਆਣਾ, ਸੋਨੇ ਰੰਗੀ ਇਸ ਫਸਲ ਨੂੰ ਵੱਢ ਕੇ ਹੈ ਲੈ ਜਾਣਾ। ਡਰ ਕੇ ਨਿੱਕੇ ਬੋਟਾਂ ਨੇ ਮਾਂ ਅੱਗੇ ਤਰਲਾ ਪਾਇਆ, ਇਕੱਲੇ ਨਹੀਂ ਅਸਾਂ ਰਹਿਣਾ ਇੱਥੇ, ਇਸ ਗੱਲ ਨੇ ਬਹੁਤ ਡਰਾਇਆ। ਆਲਣਾ ਜਿਹੜਾ ਅਸਾਂ ਪਾਇਆ ਇੱਥੇ ਹੈ ਮਿੱਟੀ ਵਿੱਚ ਮਿਲ ਜਾਣਾ, ਚੰਗਾ ਹੈ ਉੱਡ ਜਾਈਏ ਇਥੋਂ ਜਦੋਂ ਰਹਿਣਾ ਹੀ ਨਹੀਂ ਟਿਕਾਣਾ। ਸੁਣ ਕੇ ਮਾਂ ਡਰੀ ਜ਼ਰਾ ਨਾ, ਨਾ ਚਿਹਰੇ ਤੇ ਰੰਗ ਆਇਆ। ਸੁਣ ਕੇ ਅਣਸੁਣਿਆ ਕਰ ਦਿੱਤਾ ਜਿਹੜਾ ਬੋਟਾਂ ਆਖ ਸੁਣਾਇਆ। ਅਗਲੇ ਦਿਨ ਵੀ ਉਹੀ ਕੀਤਾ ਜੋ ਕਰਦੀ ਸੀ ਅੱਗੇ, ਮਾਰੀ ਉਡਾਰੀ ਚੋਗਾ ਚੁਗਣ ਨਾ ਦੇਖਿਆ ਸੱਜੇ ਖੱਬੇ। ਬੀਤਿਆ ਇਵੇਂ ਹੀ ਇੱਕ ਹਫ਼ਤਾ, ਕੋਈ ਨਾ ਨੇੜੇ ਆਇਆ। ਪਿਓ ਪੁੱਤਰ ਆਲਸੀ ਦੋਵੇਂ ਉਡੀਕ 'ਚ ਸਮਾਂ ਗਵਾਇਆ। ਆਖਰ ਕਹਿਣ ਲੱਗਾ ਪਿਓ ਪੁੱਤਰ ਨੂੰ, ਕਾਮਿਆਂ ਨੂੰ ਜਾ ਕਹੀਏ, ਆ ਕੇ ਕੱਟਣ ਫਸਲ ਇਹ ਸਾਰੀ, ਲਾਹਾ ਆਪਾਂ ਲੈ ਲਈਏ। ਪੁੱਤਰ ਨੇ ਵੀ ਪਿਓ ਦੀ ਹਾਂ ਵਿੱਚ ਹਾਂ ਮਿਲਾਈ, ਦੋਵੇਂ ਹੀ ਘਰ ਨੂੰ ਆ ਪਰਤੇ, ਰਾਤ ਚੈਨ ਨਾਲ ਬਿਤਾਈ। ਮਾਂ ਦੇ ਆਣ ਤੇ ਬੋਟਾਂ ਨੇ ਫਿਰ ਚੀਕ ਚਿਹਾੜਾ ਪਾਇਆ, ਜਿਹੜਾ ਕੁਝ ਉਹਨਾਂ ਦੇਖਿਆ ਸੁਣਿਆ ਮਾਂ ਨੂੰ ਆਖ ਸੁਣਾਇਆ। ਪਰ ਮਾਂ ਨੇ ਬੋਟ ਆਪਣਿਆਂ ਨੂੰ ਉਵੇਂ ਹੀ ਸ਼ਾਂਤ ਕਰਾਇਆ। ਮਗਰੋਂ ਕੁਝ ਦਿਨਾਂ ਦੇ ਦੋਵੇਂ ਵੱਟ ਕੇ ਆਣ ਖਲੋਏ। ਕਾਮੇ ਵੀ ਜਦ ਕੰਮ ਨਾ ਆਏ, ਉਦਾਸ ਬੜੇ ਉਹ ਹੋਏ। ਆਖਣ ਲੱਗੇ, ਕੱਲ ਆਪਾਂ ਦੋਵਾਂ ਸਵਖਤੇ ਖੇਤ ਵਿੱਚ ਆਉਣਾ, ਲਗਨ ਪੂਰੀ ਨਾਲ ਆਪੇ ਆਪਣਾ ਕੰਮ ਪੂਰਾ ਕਰ ਜਾਣਾ। ਸੁਣੀ ਜਦ ਬੋਟਾਂ ਇਹ ਗੱਲ ਮਾਂ ਨੂੰ ਆਖ ਸੁਣਾਈ, ਮਾਂ ਅੱਗੇ ਉੱਡ ਜਾਣ ਦੀ ਹਾਲ ਦੁਹਾਈ ਪਾਈ। ਆਖਿਆ ਚਿੜੀ ਨੇ ਬੋਟਾਂ ਤਾਈਂ, ਕਰ ਲੋ ਹੁਣ ਤਿਆਰੀ, ਹੁਣ ਨਹੀਂ ਅਸਾਂ ਰਹਿਣਾ ਇੱਥੇ, ਆਈ ਜਾਣ ਦੀ ਵਾਰੀ। ਨਿੱਕੇ ਬੋਟਾਂ ਦੇ ਮਨ ਵਿੱਚ ਇੱਕ ਸਵਾਲ ਸੀ ਉੱਠਿਆ, ਜਿਹੜਾ ਉਹਨਾਂ ਨੇ ਮਾਂ ਆਪਣੀ ਤੋਂ ਉੱਡਦੇ ਉੱਡਦੇ ਪੁੱਛਿਆ। ਪਹਿਲਾਂ ਕਿਉਂ ਨਾ ਲਿਆ ਫੈਸਲਾ, ਸ਼ਾਂਤ ਰਹੀ ਕਿਉਂ ਇੰਨੀ?
ਹੁਣ ਜਾਣ ਲਈ ਹੈ ਇੱਥੋਂ ਕਿਉਂ ਹੋਈ ਇੰਨੀ ਬੇਚੈਨੀ? ਬੈਠ ਟਾਹਣੀ ਤੇ ਚਿੜੀ ਨੇ ਵੋਟਾਂ ਨੂੰ ਸਮਝਾਇਆ, ਜਿਹੜਾ ਜ਼ਿੰਦਗੀ ਦੇ ਉਸਦੇ ਕੰਮ ਸੀ ਆਇਆ। ਹਰ ਕਿਸੇ ਨੂੰ ਕੰਮ ਆਪਣਾ ਆਪ ਹੀ ਕਰਨਾ ਪੈਂਦਾ, ਹਰ ਕੋਈ ਨਾ ਕਰੇ ਇਸ ਨੂੰ ਆਪ ਹੀ ਮਰਨਾ ਪੈਂਦਾ। ਆਪ ਨਾ ਮਰੀਏ ਸਵਰਗ ਨਾ ਜਾਈਏ, ਹੈ ਇਹ ਗੱਲ 16 ਆਨੇ ਸੱਚ। ਕੰਮ ਆਪਣਾ ਕਰਵਾਉਣ ਦੀ ਖਾਤਰ ਰੱਬ ਪਾਵੇ ਨਾ ਕਿਸੇ ਦੇ ਵੱਸ। ਕੀ ਸਿੱਖਿਆ? ਆਪਣਾ ਕੰਮ ਦੂਸਰਿਆਂ ਤੇ ਨਿਰਭਰ ਨਾ ਹੋ ਕੇ ਆਪ ਕਰਨਾ।